ਬਾਬੂ ਰਜਬ ਅਲੀ ਮਾਲਵੇ ਦੇ ਸਿਰਮੌਰ ਕਵੀਸ਼ਰ, ਉਹਨਾਂ ਦੇ ਨਾਮ ਦੀ ਦਿਲੋਂ ਜ਼ੋਰਦਾਰ ਤਾੜੀ ਮਾਰ ਦਿਓ। ਮੇਰੇ ਮਹਿਬੂਬ ਸ਼ਾਇਰ ਨੇ, ਉਹਨਾਂ ਨੂੰ ਪੜ੍ਹ ਪੜ੍ਹ ਕੇ ਅਸੀਂ ਤਸ਼ਬੀਹਾਂ ਬਣਾਉਣੀਆਂ, ਕਾਫੀਆ ਰਦੀਫ ਜੋੜਨੇ, ਛੰਦ ਬਹਿਰਾਂ ਬਣਾਉਣੀਆਂ ਸਿੱਖੀਆਂ ਨੇ। ਉਹ ਕੀ ਲਿਖਦੇ ਨੇ?
ਸਾ ਰੇ ਗ ਮ ਪ ਧ ਪ। ਆ ਮੁੜ ਪਿਆ ਦੇਖਣ ਪਿੰਡ ਦੀਆਂ ਗਲੀਆਂ, ਓ ਮੁੜ ਪਿਆ ਦੇਖਣ ਪਿੰਡ ਦੀਆਂ ਗਲੀਆਂ 'ਚ ਪਿੰਡ ਦੀਆਂ ਮਿੱਟੀਆਂ ਖੰਡ ਦੀਆਂ ਡਲੀਆਂ, ਬਾਂਕੇ ਗੱਭਰੂ ਦਿਲ ਨੂੰ ਮੋਹਣੇ, ਬਿਲਡਿੰਗ ਨਿਊਯਾਰਕ ਤੋਂ ਸੋਹਣੇ, ਰਹੇ ਚੁਬਾਰੇ ਫਬਤਾਂ ਦੀ। ਆਉਂਦਾ ਵਤਨ ਪਿਆਰਾ ਚੇਤੇ ਜਦ ਖਿੱਚ ਪਾਉਣ ਮੁਹੱਬਤਾਂ ਦੀ, ਆਉਂਦਾ ਵਤਨ ਪਿਆਰਾ ਚੇਤੇ ਜਦ ਖਿੱਚ ਪਾਉਣ ਮੁਹੱਬਤਾਂ ਦੀ। ਨੀ ਸੋਹਣੀਏ ਸਾਹੋ ਪਿੰਡ ਦੀਏ ਬੀਹੇ, ਇੱਥੇ ਸੋਹਣੀਏ ਸਾਹੋ ਪਿੰਡ ਦੀ ਬੀਹੇ, ਬਚਪਨ ਦੇ ਵਿੱਚ ਬੜੇ ਬਬੀਹੇ, ਚੂਰੀ ਖਾਵਾਂ ਪਾਤੇ ਰਸਤੇ, ਚੁੱਕ ਲੈ ਕਲਮ ਦਵਾਤਾਂ ਬਸਤੇ, ਸ਼ੇਰ ਨਰੰਜਣ ਮਹਿੰਗੇ ਨੇ। ਭੁੱਲਦੀਆਂ ਨਾ ਭਰਜਾਈਆਂ ਪਾਏ ਘੁੰਮਰਾਂ ਲਹਿੰਗੇ ਨੇ, ਭੁੱਲਦੀਆਂ ਨਾ ਭਰਜਾਈਆਂ ਪਾਏ ਘੁੰਮਰਾਂ ਲਹਿੰਗੇ ਨੇ, ਭੁੱਲਦੀਆਂ ਨਾ ਭਰਜਾਈਆਂ ਪਾਏ ਘੁੰਮਰਾਂ ਲਹਿੰਗੇ ਨੇ। ਅਰਾ ਇੱਥੇ ਆਹ। ਤੁਕ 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 ਤਾ ਨਾ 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 ਨਾ। ਦਿਨ ਦਨਕ ਦਿਨ ਦਨ ਦਨਕ ਦਿਨ ਦਿਨ ਦਨਕ ਦਿਨ ਦਿਨ ਦਨਕ ਦਿਨ ਦਨ ਤਕ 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 ਨਾ ਤਕ। ਹੋ ਪੰਜਵੀਂ ਕਰਕੇ ਤੁਰ ਗਏ ਮੋਗੇ, ਓ ਹੋ। ਪੰਜਵੀਂ ਕਰਕੇ ਤੁਰ ਗਏ ਮੋਗੇ, ਮਾਪਿਆਂ ਜਿਉਂਦਿਆਂ ਤੋਂ ਸੁੱਖ ਭੋਗੇ, ਚੂਰੀ ਖਾਵਾਂ ਪਾਤੇ ਰਸਤੇ, ਚੁੱਕ ਲੈ ਕਲਮ ਦਵਾਸਤਾਂ ਵਸਤੇ, ਸ਼ੇਰ ਨਰੰਜਣ ਮਹਿੰਗੇ ਨੇ। ਭੁੱਲਦੀਆਂ ਨਾ ਭਰਜਾਈਆਂ ਪਾਏ ਘੁੰਮਰਾਂ ਲਹਿੰਗੇ ਨੇ, ਭੁੱਲਦੀਆਂ ਨਾ ਭਰਜਾਈਆਂ ਪਾਏ ਘੁੰਮਰਾਂ ਲਹਿੰਗੇ ਨੇ, ਭੁੱਲਦੀਆਂ ਨਾ ਭਰਜਾਈਆਂ ਪਾਏ। ਬੜੀ ਰੌਣਕ ਖੇਤਰ ਅਗਲੇ ਜੀ, ਟਾਹਲੀ ਪਰ ਬੋਲਣ ਬਗਲੇ ਜੀ, ਹਲਵਾਉਂਦੇ ਫਿਰਨ ਟਰੈਕਟਰ ਜਿੱਦਾਂ ਐਕਟਿੰਗ ਕਰਦੇ ਐਕਟਰ, ਬੁਲਡੋਜ਼ਰ ਨੇ ਫਿਰਦੇ ਕਮਲੇ ਜਾਏ। ਦਿਲ ਖਿੱਚਦੇ ਨੇ ਜਾਂਦੇ ਰਾਈਆਂ ਦੇ, ਟਿਊਬਵੈੱਲ ਤੇ ਫੁੱਲਾਂ ਦੇ ਗਮਲੇ ਜਾਏ। ਦਿਲ ਖਿੱਚਦੇ ਨੇ ਜਾਂਦੇ ਰਾਈਆਂ ਦੇ, ਟਿਊਬਵੈੱਲ ਤੇ ਫੁੱਲਾਂ ਦੇ ਗਮਲੇ ਜਾਏ। ਉਹ ਦਿਲ ਖਿੱਚਦੇ ਨੇ ਜਾਂਦੇ ਰਾਈਆਂ ਦੇ, ਟਿਊਬਵੈੱਲ ਤੇ ਫੁੱਲਾਂ ਦੇ ਗਮਲੇ।
ਦਿਦਨ ਦਨਕ ਦਿਨ ਦਿਦਨ ਦਨਕ ਦਿਨ ਦਿਦਨ ਦਨਕ ਦਿਨ ਦਾ ਦਾ। ਓਏ ਜਣਦਿਆਂ ਖਾਣੀ ਪਸ਼ਤੋ ਵਸਦੀ ਦੇਸ ਪਠਾਣਾ ਦੇ, ਇਹ ਆ ਕੇ ਪਿੜਨਾਤੀ ਸ਼ਸਤਰ ਵੇਦ ਪੁਰਾਣਾ ਦੇ, ਤੇ ਕਰ ਬਾਰਨ ਨਾਲੋਂ ਕਦਰ ਵਧਾਤਾ ਗੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ, ਆ ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ। ਤਾੜੀ ਤਾੜੀ। ਤੁਕ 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 ਦਾ ਨਾ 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 ਨਾ। ਮੈਂ ਅੱਗੇ ਇੱਕ ਨੂੰ ਰੋਵਾਂ ਉੱਠਦੀ ਦਿਲੋਂ ਗੁਹਾਰ ਸੀ, ਫਿਰ ਪਸ਼ਤੋ ਦੀ ਆ ਗਈ ਹੋਰ ਹਮੈਤਣ ਫਾਰਸੀ। ਮੈਂ ਭਲੀ ਮਾਣਸ ਭੋਲੀ ਚੱਲਦਾ ਹੁਕਮ ਚਰੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ।